ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਇਸ ਵੀਡੀਓ ਵਿੱਚ ਅਸੀਂ ਸਹਿ ਅਭਾਜ ਸੰਖਿਆਵਾਂ ਭਾਗ ਦੂਜਾ ਕਰਾਂਗੇ, ਜਿਸ ਵਿੱਚ ਸਹਿ ਅਭਾਜ ਸੰਖਿਆਵਾਂ ਨਾਲ ਜੁੜੀਆਂ ਕੁਝ ਹੋਰ ਗੱਲਾਂ ਮਹੱਤਵਪੂਰਨ ਅਸੀਂ ਸਿੱਖਾਂਗੇ। ਸੋ ਤੁਸੀਂ ਸਾਰੇ ਆਪਣੀ ਨੋਟਬੁੱਕ ਅਤੇ ਪੈਨ ਲੈ ਲਓ ਤੇ ਇਹ ਗੱਲਾਂ ਨੂੰ ਤੁਸੀਂ ਨੋਟ ਡਾਊਨ ਕਰ ਲੈਣਾ ਹੈ ਤੇ ਉਦਾਹਰਨਾਂ ਨੂੰ ਆਧਾਰ ਬਣਾ ਕੇ ਆਪਣੇ ਵੱਲੋਂ ਹੋਰ ਸੰਖਿਆਵਾਂ ਬਾਰੇ ਸੋਚ ਕੇ ਤੁਸੀਂ ਇਹਨਾਂ ਨੁਕਤਿਆਂ ਦਾ ਅਭਿਆਸ ਕਰਨਾ ਹੈ। ਇਸੀ ਚੈਨਲ ਦੇ ਉੱਤੇ Chatsaal Captain Yashpal Singh ਤੇ ਤੁਹਾਨੂੰ ਹੋਰ ਬਹੁਤ ਸਾਰੀਆਂ ਵੱਖ-ਵੱਖ ਪਲੇਲਿਸਟਾਂ ਮਿਲ ਜਾਣਗੀਆਂ, ਜਿਵੇਂ 5th English, 6th English, 7th English, 8th English, 9th English. ਇਸੇ ਤਰ੍ਹਾਂ 8th science, 9th science, 10th science ਤੇ ਇਸੇ ਤਰ੍ਹਾਂ 6th math, 8th math, 9th math, 10th math, ਫਿਰ 8th math notes, 9th math notes, 10th math notes. ਸੋ ਤੁਸੀਂ ਆਪਣੀ ਲੋੜ ਮੁਤਾਬਕ, ਆਪਣੀ ਜਮਾਤ ਦੇ ਮੁਤਾਬਕ ਚੈਨਲ ਤੇ ਜਾ ਕੇ, ਪਲੇਲਿਸਟਾਂ ਤੇ ਜਾ ਕੇ ਜਿਹੜਾ ਲੋੜੀਂਦਾ ਵੀਡੀਓ ਹੈ ਤੁਸੀਂ ਦੇਖ ਸਕਦੇ ਹੋ ਤੇ ਉਹਦਾ ਫਾਇਦਾ ਲੈ ਸਕਦੇ ਹੋ। ਸੋ ਆਓ ਸ਼ੁਰੂ ਕਰੀਏ। ਅਸੀਂ ਇਹ ਜਾਣ ਚੁੱਕੇ ਹਾਂ ਕਿ ਦੋ ਕ੍ਰਮਵਾਰ ਟਾਂਗ ਸੰਖਿਆਵਾਂ ਅਰਥਾਤ two consecutive odd numbers ਸਹਿ ਅਭਾਜ ਸੰਖਿਆਵਾਂ ਦਾ ਜੋੜਾ ਬਣਾਉਂਦੀਆਂ ਹਨ। ਇਹ ਗੱਲ ਅਸੀਂ ਸਹਿ ਅਭਾਜ ਸੰਖਿਆਵਾਂ ਭਾਗ ਪਹਿਲੇ ਵਿੱਚ ਸਿੱਖ ਚੁੱਕੇ ਹਾਂ ਅਤੇ ਸਮਝ ਚੁੱਕੇ ਹਾਂ। ਪਰ ਉਹਨਾਂ ਟਾਂਗ ਸੰਖਿਆਵਾਂ ਬਾਰੇ ਕੀ ਕਿਹਾ ਜਾ ਸਕਦਾ ਹੈ ਜੋ ਕ੍ਰਮਵਾਰ ਨਹੀਂ ਹਨ? ਹੁਣ ਅਸੀਂ ਉਹ ਟਾਂਗ ਸੰਖਿਆਵਾਂ ਦੀ ਗੱਲ ਕਰਾਂਗੇ ਜਿਹੜੀਆਂ ਕ੍ਰਮਵਾਰ ਨਹੀਂ ਹੈਗੀਆਂ। ਸੋ ਉਹਦਾ ਨੁਕਤਾ ਕੀ ਹੈ? ਜੇ ਦੋ ਟਾਂਗ ਸੰਖਿਆਵਾਂ ਦੇ ਵਿਚਲੇ ਅੰਤਰ ਨੂੰ, ਉਹਨਾਂ ਦਾ ਜੋ ਅੰਤਰ ਹੈ, ਵੱਡੀ ਸੰਖਿਆ ਚੋਂ ਛੋਟੀ ਸੰਖਿਆ ਨੂੰ ਘਟਾ ਕੇ ਜੋ ਅੰਤਰ ਪ੍ਰਾਪਤ ਹੁੰਦਾ ਹੈ, ਜੇ ਉਹਨੂੰ 2 ਦੀ ਘਾਤ n, 2 raised to power n ਦੇ ਰੂਪ ਵਿੱਚ ਪੇਸ਼ ਕੀਤਾ ਜਾ ਸਕੇ ਤਾਂ ਟਾਂਗ ਸੰਖਿਆਵਾਂ ਦਾ ਜੋੜਾ ਸਹਿ ਅਭਾਜ ਹੋਏਗਾ। It will be co-prime pair. ਠੀਕ ਹੈ। ਤੇ ਜੇ ਨਾ ਦਰਸਾ ਸਕੀਏ ਫੇਰ ਕੀ ਹੋਏਗਾ? ਅਤੇ ਜੇ ਉਸ ਅੰਤਰ ਨੂੰ 2 ਦੀ ਘਾਤ n, 2 raised to power n, 2 ਦੀ ਘਾਤ n ਦੇ ਰੂਪ ਵਿੱਚ ਨਾ ਦਰਸਾਇਆ ਜਾ ਸਕੇ ਤਾਂ ਸੰਖਿਆਵਾਂ ਸਹਿ ਅਭਾਜ ਹੋ ਵੀ ਸਕਦੀਆਂ ਹਨ ਜਾਂ ਨਹੀਂ ਵੀ ਹੋ ਸਕਦੀਆਂ। ਸੋ ਇਹ ਨੁਕਤਾ ਬੜਾ ਮਹੱਤਵਪੂਰਨ ਹੈ। ਜੇ ਅੰਤਰ ਨੂੰ 2 ਦੀ ਘਾਤ n ਵਿੱਚ ਪੇਸ਼ ਕੀਤਾ ਜਾ ਸਕੇ ਤਾਂ ਤੇ ਸਹਿ ਅਭਾਜ ਹੋਣਗੀਆਂ, ਪਰ ਜੇ ਨਾ ਪੇਸ਼ ਕੀਤਾ ਜਾ ਸਕੇ, 2 raised to power n ਦੇ ਰੂਪ ਵਿੱਚ ਨਾ ਦਰਸਾਇਆ ਜਾ ਸਕੇ ਤੇ ਫਿਰ ਹੋ ਵੀ ਸਕਦੀਆਂ ਸਹਿ ਅਭਾਜ ਤੇ ਨਹੀਂ ਵੀ ਹੋ ਸਕਦੀਆਂ। ਇਹਨਾਂ ਗੱਲਾਂ ਨੂੰ ਅਸੀਂ ਉਦਾਹਰਨਾਂ ਰਾਹੀਂ ਸਮਝਾਂਗੇ। ਮਸਲਨ 15 ਅਤੇ 77, ਇਹ ਦੋਨੋਂ ਟਾਂਗ ਸੰਖਿਆਵਾਂ ਨੇ ਤੇ ਕ੍ਰਮਵਾਰ ਵੀ ਨਹੀਂ ਹੈਗੀਆਂ। ਸੋ ਵਿਚਲਾ ਅੰਤਰ ਕੀ ਆ ਗਿਆ? 77 ਚੋਂ 15 ਗਿਆ 62। ਹੁਣ 62 ਹੁੰਦਾ 2 ਗੁਣਾ 31, ਜੋ ਕਿ 2 ਦੀ ਘਾਤ n ਦਾ ਰੂਪ ਨਹੀਂ ਹੈ। 2 ਦੀ ਘਾਤ n ਕੀ ਹੋਏਗੀ? 2 ਗੁਣਾ 2 ਗੁਣਾ 2 ਗੁਣਾ 2, ਸਾਰੇ 2 2 ਹੋਣੇ ਚਾਹੀਦੇ ਨੇ, ਦੂਜੀ ਕੋਈ ਸੰਖਿਆ ਨਹੀਂ ਹੋਣੀ ਚਾਹੀਦੀ। ਠੀਕ ਹੈ। ਅਰਥਾਤ 62 ਨੂੰ 2 ਦੀ ਘਾਤ n ਦੇ ਰੂਪ ਵਿੱਚ ਨਹੀਂ ਦਰਸਾਇਆ ਜਾ ਸਕਦਾ।
ਪਰ ਫਿਰ ਵੀ 15 ਅਤੇ 77 ਸਹਿ ਅਭਾਜ ਹਨ। ਦੇਖ ਲਓ, ਇਹ ਇਹਦੇ ਜਿਹੜੇ ਗੁਣਨਖੰਡ ਨੇ 3 ਗੁਣਾ 5, 1 3 5 15 ਨੇ, ਤੇ ਇਹਦੇ ਹੈਗੇ ਨੇ 1 7 11। ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੈਗਾ ਇੱਕ ਤੋਂ ਇਲਾਵਾ। ਸੋ ਇਹ ਸਹਿ ਅਭਾਜ ਹਨ, ਪਰ ਇਹਨਾਂ ਦੇ ਅੰਤਰ ਨੂੰ 2 ਦੀ ਘਾਤ n ਦੇ ਰੂਪ ਵਿੱਚ ਨਹੀਂ ਦਰਸਾਇਆ ਜਾ ਸਕਦਾ। ਹੋਰ ਉਦਾਹਰਣ ਲਈਏ, 21 ਅਤੇ 63 ਦੋਨੋਂ ਟਾਂਕ ਸੰਖਿਆਵਾਂ ਨੇ ਤੇ ਕਰਮਵਾਰ ਵੀ ਨਹੀਂ ਹੈਗੀਆਂ, ਤੇ 63 ਚੋਂ 21 ਗਿਆ 42, ਤੇ 2 ਗੁਣਾ 3 ਗੁਣਾ 7, ਇਹ ਵੀ 2 ਦੀ ਘਾਤ n ਦੇ ਰੂਪ ਵਿੱਚ ਨਹੀਂ ਦਰਸਾਇਆ ਜਾ ਸਕਦਾ 42 ਨੂੰ। ਅਤੇ 21 ਅਤੇ 63 ਸਹਿ ਅਭਾਜ ਸੰਖਿਆਵਾਂ ਨਹੀਂ ਹਨ। ਹੁਣ ਦੇਖੋ ਨਾ, ਦੋਨੋਂ ਮਿਸਾਲਾਂ ਆ ਗਈਆਂ ਵੀ ਜੇ 2 ਦੀ ਘਾਤ n ਵਿੱਚ ਨਹੀਂ ਦਰਸਾਇਆ ਜਾ ਸਕਦਾ ਤੇ ਸਹਿ ਅਭਾਜ ਹੋ ਵੀ ਸਕਦੀਆਂ ਹਨ ਜਿੱਦਾਂ ਇੱਥੇ ਵੇ, ਤੇ ਸਹਿ ਅਭਾਜ ਨਹੀਂ ਵੀ ਹੋ ਸਕਦੀਆਂ, ਕਿਉਂਕਿ 21 ਅਤੇ 63 ਵਿੱਚ 3 ਵੀ ਸਾਂਝਾ ਗੁਣਨਖੰਡ ਹੈ, ਕਾਮਨ ਫੈਕਟਰ ਹੈਗਾ 3, 7 ਵੀ ਕਾਮਨ ਫੈਕਟਰ ਹੈਗਾ, ਸਾਂਝਾ ਗੁਣਨਖੰਡ ਹੈਗਾ ਇੱਕ ਤੋਂ ਇਲਾਵਾ। ਸੋ ਇਸ ਕਰਕੇ 21 ਅਤੇ 63 ਸਹਿ ਅਭਾਜ ਸੰਖਿਆਵਾਂ ਨਹੀਂ ਹੈਗੀਆਂ, ਪਰ ਇਹਨਾਂ ਦਾ ਜੋ ਅੰਤਰ ਹੈ ਉਹਨੂੰ 2 ਦੀ ਘਾਤ n ਰੂਪ ਵਿੱਚ ਨਹੀਂ ਦਰਸਾਇਆ ਜਾ ਸਕਦਾ। ਹੁਣ ਅਸੀਂ ਉਹ ਉਦਾਹਰਨ ਲੈਂਦੇ ਹਾਂ ਜਿੱਥੇ 2 ਦੀ n ਘਾਤ ਵਿੱਚ ਦਰਸਾਇਆ ਜਾ ਸਕਦਾ ਹੈ। ਮਸਲਨ 9 ਅਤੇ 25 ਦੋਨੋਂ ਟਾਂਕ ਸੰਖਿਆਵਾਂ ਤੇ ਦੋਨੋਂ ਕਰਮਵਾਰ ਨਹੀਂ ਹੈਗੀਆਂ, they are not consecutive. 25 ਚੋਂ 9 ਗਿਆ 16, ਤੇ 16 ਨੂੰ ਅਸੀਂ 2 ਦੀ ਘਾਤ 4 ਲਿਖ ਸਕਦੇ ਹਾਂ। ਕਿੱਦਾਂ? 2 ਗੁਣਾ 2 4, 4 ਗੁਣਾ 2 8, 8 ਗੁਣਾ 2 16। ਸੋ 2 ਦੀ ਘਾਤ 4। ਸੋ 9 ਅਤੇ 25 ਸਹਿ ਅਭਾਜ ਹਨ। ਠੀਕ ਹੈ। 21 ਅਤੇ 85 ਦੂਜਾ ਉਦਾਹਰਨ ਲਈਏ, ਦੋਨੋਂ ਟਾਂਕ ਸੰਖਿਆਵਾਂ ਨੇ, ਕਰਮਵਾਰ ਵੀ ਨਹੀਂ ਹੈਗੀਆਂ, ਤੇ 25 ਚੋਂ 21 ਗਿਆ 64, ਤੇ 64 ਹੁੰਦਾ 2 ਦੀ ਘਾਤ 6, 2 ਗੁਣਾ 2 4, 4 ਗੁਣਾ 4 16, 16 ਗੁਣਾ 4 64। ਸੋ ਇਹ ਹੋ ਗਿਆ 6 ਵਾਰੀ 2 ਨੂੰ ਗੁਣਾ ਕਰਕੇ ਸਾਨੂੰ 64 ਮਿਲਦਾ ਹੈ। ਇਸ ਲਈ 21 ਅਤੇ 85 ਵੀ ਸਹਿ ਅਭਾਜ ਹਨ। ਸੋ ਬੱਚਿਓ, ਇਹ ਇਸ ਤਰ੍ਹਾਂ ਮਤਲਬ ਕਿ ਕਿਤੇ ਤੁਹਾਨੂੰ ਵੱਡੀ ਸੰਖਿਆ ਦੇ ਦਿੱਤੀ ਜਾਵੇ ਤੇ ਪਤਾ ਲਗਾਉਣਾ ਹੋਵੇ ਵੀ ਇਹ ਸਹਿ ਅਭਾਜ ਹੋਣਗੀਆਂ ਜਾਂ ਨਹੀਂ, ਸੋ ਘੱਟ ਤੋਂ ਘੱਟ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਹਿ ਅਭਾਜ ਜੇ ਉਹ 2 ਦੀ ਘਾਤ n ਨਹੀਂ ਆਉਂਦਾ ਤੇ ਫਿਰ ਹੋ ਵੀ ਸਕਦੀਆਂ, ਨਹੀਂ ਵੀ ਹੋ ਸਕਦੀਆਂ, ਪਰ ਜੇ ਉਹਦਾ ਅੰਤਰ 2 ਦੀ ਘਾਤ 6 ਦੇ ਰੂਪ ਵਿੱਚ ਤੁਸੀਂ ਕਰ ਸਕੋ ਫਟਾਫਟ, ਤੇ ਅਸੀਂ ਸਹਿਜੇ ਫਟਾਫਟ ਕਹਿ ਸਕਦੇ ਹਾਂ ਕਿ ਕਿਉਂਕਿ ਇਹਨਾਂ ਦਾ ਅੰਤਰ 2 ਦੀ ਘਾਤ 6, 2 ਦੀ ਘਾਤ n ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ, ਇਸ ਕਰਕੇ ਇਹ ਜੋੜਾ ਸਹਿ ਅਭਾਜ ਹੈ। ਸੋ ਉੱਥੇ ਇਹ ਜਿਹੜੇ ਨੁਕਤੇ ਨੇ ਸਵਾਲ ਕੱਢਣ ਵਿੱਚ ਇਹ ਬੜੇ ਸਹਾਈ ਹੁੰਦੇ ਨੇ, ਬੜੇ ਕੰਮ ਆਉਂਦੇ ਨੇ। ਅਗਲਾ ਦੇਖੀਏ ਹੁਣ ਅਗਲੀ ਗੱਲ ਜਿਹੜੀ ਸਹਿ ਅਭਾਜ ਸੰਖਿਆਵਾਂ ਨਾਲ ਜੁੜੀ ਹੋਈ, ਬੜੀ ਪ੍ਰੈਕਟੀਕਲ, ਜਿਹੜੀ ਅਸੀਂ ਆਪਣੀ ਰੋਜ਼ਮਰਰਾ ਦੀ ਜਿਹੜੇ ਸਵਾਲ ਕਰਦੇ ਹਾਂ ਉਹ 'ਚ ਅਸੀਂ ਵਰਤ ਸਕਦੇ ਹਾਂ। ਜੇਕਰ ਕੋਈ ਦੋ ਸੰਖਿਆਵਾਂ A ਅਤੇ B, ਕੋਈ ਵੀ ਸੰਖਿਆਵਾਂ ਨੇ, ਇੱਕ A ਹੈਗੀ ਹੈ, B ਹੈਗੀ ਹੈ, ਠੀਕ ਹੈ, ਸਹਿ ਅਭਾਜ ਹੋਣ, ਦੋਨੋਂ ਸਹਿ ਅਭਾਜ ਨੇ, ਕੋ ਪ੍ਰਾਈਮ ਨੇ, ਤਾਂ ਸੰਖਿਆਵਾਂ A ਦੀ ਘਾਤ m ਅਤੇ B ਦੀ ਘਾਤ n ਵੀ ਸਹਿ ਅਭਾਜ ਹੋਣਗੀਆਂ।
ਇਹ ਵੀ ਬੜਾ ਵਧੀਆ। ਸਾਡੇ ਕੋਲ ਕੋਈ ਵੀ ਦੋ ਸੰਖਿਆਵਾਂ ਹੋਣ, ਕਹਿਣਗੇ ਇੱਧਰ 4-5 ਉਦਾਹਰਨ ਹੋਰ ਦੇਵੋ। ਸੋ ਸਾਨੂੰ ਪਤਾ ਹੀ ਬੱਚਿਓ, ਪਹਿਲੀ ਗੱਲ ਤੇ ਪ੍ਰਾਕ੍ਰਿਤਿਕ ਸੰਖਿਆਵਾਂ ਕ੍ਰਮਵਾਰ ਤਾਂ ਉਹ ਹੁੰਦੀਆਂ, ਕੀ ਕਹਿੰਦੇ, ਸਹਿ-ਅਭਾਜ ਹੁੰਦੀਆਂ ਨੇ, ਤੇ ਦੋ ਟਾਂਕ ਸੰਖਿਆਵਾਂ ਕ੍ਰਮਵਾਰ ਉਹ ਵੀ ਆਪਣਾ ਇਹ ਕੀ ਕਹਿੰਦੇ ਸਹਿ-ਅਭਾਜ ਹੁੰਦੀਆਂ ਹਨ। ਫਿਰ ਅਸੀਂ ਦੱਸਿਆ ਕਿ ਉਹਦੀ ਜੋ ਜੇ ਡਿਫਰੈਂਸ ਹੈਗਾ ਉਹ 2 ਦੀ ਘਾਤ n ਹੋਵੇ। ਸੋਚ ਕੀ ਕਰਨਾ ਹੈ, ਕੋਈ ਵੀ ਇੱਕ ਟਾਂਕ ਸੰਖਿਆ ਲਵੋ, ਉਹ 'ਚ 2 ਜੋੜ ਦਿਓ, ਫਿਰ 4 ਜੋੜ ਦਿਓ, ਫਿਰ 2 ਦੂਣੀ 4 ਦੂਣੀ 8 ਜੋੜ ਦਿਓ, ਫਿਰ 16 ਜੋੜ ਦਿਓ। ਇੱਦਾਂ ਕਰਦੇ ਕਰਦੇ ਤੁਸੀਂ ਬਹੁਤ ਸਾਰੇ ਜੋੜੇ ਬਣਾ ਸਕਦੇ ਹੋ, ਠੀਕ ਹੈ। ਹੁਣ ਦੇਖੋ, 2 ਅਤੇ 3 ਸਹਿ ਅਭਾਜ ਸੰਖਿਆਵਾਂ ਹਨ ਅਤੇ 2 ਦੀ ਘਾਤ 5 ਤੇ 3 ਦੀ ਘਾਤ 4, ਅਰਥਾਤ 2 ਦੀ ਘਾਤ 5 ਹੋ ਗਿਆ 32 ਤੇ 3 ਦੀ ਘਾਤ 4 ਹੋ ਗਿਆ 1 1 1 81। 32 ਅਤੇ 81 ਵੀ ਸਹਿ ਅਭਾਜ ਹਨ। ਸੋ ਕਿੰਨਾ ਸੌਖਾ ਹੋ ਗਿਆ। 3 ਅਤੇ 5 ਸਹਿ ਅਭਾਜ ਹਨ ਅਤੇ 3 ਦੀ ਘਾਤ 4 5 ਦੀ ਘਾਤ 3, ਮੈਂ ਉਦਾਹਰਨ ਲਏ ਨੇ, ਜਿਹੜੀ ਮਰਜ਼ੀ ਘਾਤ ਲੈ ਲਓ। ਸੋ 3 ਦੀ ਘਾਤ 4 81, 5 ਦੀ ਘਾਤ 3 ਹੋ ਗਿਆ 125, 5 5 25, 25 5 125। ਸੋ 81 ਅਤੇ 125 ਵੀ ਸਹਿ ਅਭਾਜ ਹਨ, ਕੋ ਪ੍ਰਾਈਮ ਹੈਗੇ ਨੇ। ਇਸੇ ਤਰ੍ਹਾਂ 4 ਅਤੇ 9 ਸਹਿ ਅਭਾਜ ਹਨ ਅਤੇ 4 ਦੀ ਘਾਤ 3 ਤੇ 9 ਦੀ ਘਾਤ 3। ਸੋ 4 ਚੌਕ 16 ਚੌਕ 64, 9 9 81, 81 9 729। ਸੋ 64 ਅਤੇ 729 ਵੀ ਸਹਿ ਅਭਾਜ ਹਨ। ਸੋ ਇਹ ਜਿਹੜੀਆਂ ਚੀਜ਼ਾਂ ਨੇ ਬੱਚਿਓ, ਇਹ ਬੜੀਆਂ ਚੇਤੇ ਰੱਖਣ ਵਾਲੀਆਂ ਤੇ ਬੜੀਆਂ ਕੰਮ ਦੀਆਂ ਹਨ, ਸ਼ਾਰਟਕਟਸ ਨੇ ਬੜੇ ਤਗੜੇ, ਤੇ ਕਈ ਜਿੱਲੇ ਦੇ ਸਵਾਲ ਆਉਂਦੇ ਨੇ ਤੇ ਅਸੀਂ ਜਵਾਬ ਬੜੀ ਛੇਤੀ, ਜੇ ਸਾਨੂੰ ਨੁਕਤਿਆਂ ਦਾ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਹੱਲ ਕਰ ਸਕਦੇ ਹਾਂ ਉਹਨਾਂ ਦਾ ਜਵਾਬ। ਜਿੱਥੇ ਖਾਸ ਤੌਰ ਤੇ ਆਬਜੈਕਟਿਵ ਟਾਈਪ ਕੁਐਸਚਨ ਆਉਂਦੇ ਨੇ, ਜਿੱਥੇ ਚਾਰ ਜਵਾਬ ਦਿੱਤੇ ਹੁੰਦੇ ਨੇ, ਉਹਨਾਂ ਚੋਂ ਇੱਕ ਸਹੀ ਹੁੰਦਾ ਤੇ ਉਹ ਜੇ ਲੱਭਣਾ ਹੋਵੇ ਤੇ ਉਹ ਅਸੀਂ ਮੈਂਟਲੀ ਦਿਮਾਗ ਵਿੱਚ ਹੀ ਫਟਾਫਟ ਜਾਂ ਛੋਟੀ ਕੈਲਕੂਲੇਸ਼ਨ ਕਰਕੇ ਅਸੀਂ ਪਤਾ ਲਗਾ ਸਕਦੇ ਹਾਂ, ਜੇ ਸਾਨੂੰ ਇਹਨਾਂ ਨੁਕਤਿਆਂ ਦੀ ਜਾਣਕਾਰੀ ਹੋਵੇ, ਸਮਝ ਹੋਵੇ, ਠੀਕ ਹੈ। ਆਓ ਹੁਣ ਅਗਲੀ ਗੱਲ ਦੇਖੀਏ ਸਹਿ ਅਭਾਜ ਸੰਖਿਆ ਨਾਲ ਜੁੜੀ ਹੋਈ। ਮੰਨ ਲਓ ਕਿ ਕੋਈ ਸੰਖਿਆ, ਕੋਈ ਵੀ ਸੰਖਿਆ ਹੈਗੀ ਹੈ, ਉਹ ਸੰਖਿਆ m ਨਾਲ ਭਾਗ ਹੁੰਦੀ ਹੈ, ਸੰਖਿਆ m ਨੂੰ ਭਾਗ ਕਰ ਦਿੰਦੀ ਹੈ ਪੂਰਾ, ਅਤੇ ਸੰਖਿਆ n ਨਾਲ ਵੀ ਭਾਗ ਹੋ ਜਾਂਦੀ ਹੈ, ਠੀਕ ਹੈ। ਜੇ m ਅਤੇ n ਸਹਿ ਅਭਾਜ ਹੋਣ, ਕੋ ਪ੍ਰਾਈਮ ਹੋਣ, ਤਾਂ ਉਹ ਸੰਖਿਆ m ਅਤੇ n ਦੇ ਗੁਣਨਫਲ ਅਰਥਾਤ m ਗੁਣਾ n ਨਾਲ ਵੀ ਭਾਗ ਹੋਏਗੀ। ਬੱਚਿਓ, ਬੜਾ ਹੀ ਕੀਮਤੀ ਸਿਧਾਂਤ ਹੈ ਤੇ ਇਹਦੇ ਨਾਲ ਅਸੀਂ ਆਪਣੇ ਸਵਾਲ ਹੱਲ ਕਰਨ ਦੀ ਜਿਹੜੀ ਸਪੀਡ ਹੈ ਉਹਨੂੰ ਬਹੁਤ ਅੱਗੇ ਤੋਰ ਸਕਦੇ ਹਾਂ, ਬੜੀ ਛੇਤੀ ਸਾਡੇ ਸਵਾਲ ਹੱਲ ਹੋਣਗੇ। ਇਹਨੂੰ ਅਸੀਂ ਗੱਲ ਨੂੰ ਉਦਾਹਰਨਾਂ ਰਾਹੀਂ ਸਮਝਾਂਗੇ ਕਿ ਇਹ ਚੀਜ਼ ਕਿੰਨੀ ਕੀਮਤੀ ਹੈ। ਮਸਲਨ 36 ਨੂੰ 2 ਅਤੇ 3 ਦੋਨੋਂ ਪੂਰਾ ਪੂਰਾ ਭਾਗ ਕਰਦੇ ਹਨ। ਦੇਖੋ, 36 2 ਨਾਲ ਭਾਗ ਹੋ ਜਾਂਦਾ ਹੈ, 2 1 2 8 16 18 ਆ ਗਿਆ, ਤੇ 3 ਨਾਲ ਹੀ ਭਾਗ ਹੋ ਜਾਂਦਾ ਹੈ, 12 ਤੀਏ 36।
ਹੁਣ ਪਹਿਲੇ ਮੈਂ 2 ਨਾ ਕਰਾਂ, ਫਿਰ 3 ਨਾ ਕਰਾਂ, ਠੀਕ ਹੈ, ਪਰ 2 ਅਤੇ 3 ਸਹਿ-ਅਭਾਜ ਸੰਖਿਆਵਾਂ ਹਨ, ਇਸ ਲਈ ਸੰਖਿਆ 6 ਜੋ ਕਿ 2 ਗੁਣਾ 3 ਵੀ 36 ਨੂੰ ਪੂਰਾ ਪੂਰਾ ਭਾਗ ਕਰੇਗੀ। ਸੋ ਮੈਂ ਕੀ ਕਰਾਂਗਾ ਬੱਚਿਓ, ਮੈਂ ਸਿੱਧਾ ਕਰਾਂਗਾ 6 6 36। ਪਹਿਲੇ ਮੈਂ 2 ਨਾਲ ਭਾਗ ਕਰਾਂ, ਫਿਰ ਮੈਂ 3 ਨਾਲ ਕਰਾਂ, ਤੇ ਮੇਰੇ ਕੋਲ 2 ਪੜਾਅ ਹੋ ਗਏ। ਪਰ ਜੇ ਮੈਨੂੰ ਪਤਾ ਹੈ ਕਿ 2 ਅਤੇ 3 ਦੋਨੋਂ ਸਹਿ ਅਭਾਜ ਨੇ, ਤੇ ਮੈਂ ਸਿੱਧਾ 2 ਤੇ 6, 6 6 36 ਕਰ ਦੇਵਾਂਗਾ। ਹੁਣ ਪਤਾ ਕਿੱਦਾਂ ਲਗਾਉਣਾ ਹੈ ਬੱਚਿਓ? ਦੇਖੋ, ਜਿਹੜੀ ਅਖੀਰਲੀ ਸੰਖਿਆ ਹੈ, ਅਖੀਰਲੀ ਇਕਾਈ ਅੰਕ ਹੈ, ਜੇ ਉਹ 0 2 4 6 8 ਹੋਵੇ ਤੇ 2 ਨਾਲ ਭਾਗ ਹੋਏਗੀ, ਤੇ 6 ਜਮ੍ਹਾਂ 3 9 ਹੈਗਾ, ਤੇ 9 3 ਨਾਲ ਭਾਗ ਹੁੰਦਾ, ਤੇ ਮਤਲਬ ਵੀ ਸਾਰੀ ਸੰਖਿਆ ਜਿਹੜੀ ਹੈ ਉਹ 3 ਨਾਲ ਭਾਗ ਹੋਈ। ਤਾਂ ਮੈਨੂੰ ਪਤਾ ਲੱਗ ਗਿਆ 36 2 ਨਾਲ ਵੀ ਭਾਗ ਹੁੰਦੀ ਹੈ, 36 3 ਨਾਲ ਵੀ ਭਾਗ ਹੁੰਦੀ ਹੈ। ਮੈਂ ਦਿਮਾਗ 'ਚ ਆਪਣੇ ਚਲਾਇਆ ਤੇ 2 ਤੀਏ 6, 6 6 36 ਮੈਂ ਕਰ ਦਿੱਤਾ। ਆਓ ਇਹਦੇ ਹੋਰ ਉਦਾਹਰਨ ਦੇਖੀਏ। ਹੁਣ ਦੇਖੋ, 4 ਅਤੇ 3 420 ਦੇ ਪੂਰੇ ਪੂਰੇ ਭਾਜਕ ਹਨ, ਮਤਲਬ ਕਿ 420 4 ਨਾਲ ਵੀ ਭਾਗ ਹੋ ਜਾਂਦਾ, 3 ਨਾਲ ਵੀ ਭਾਗ ਹੋ ਜਾਂਦਾ। 4 ਨਾਲ ਕਿੱਦਾਂ ਭਾਗ ਹੁੰਦਾ ਬੱਚਿਓ? ਜੇ ਅਖੀਰਲੇ ਦੋ ਅੰਕ, ਇਕਾਈ ਅੰਕ ਤੇ ਦਹਾਈ ਅੰਕ 4 ਨਾਲ ਭਾਗ ਹੁੰਦਾ ਹੋਵੇ ਤੇ ਸਾਰੀ ਸੰਖਿਆ ਜਿਹੜੀ ਹੈ 4 ਨਾਲ ਭਾਗ ਹੋ ਜਾਏਗੀ। ਤਾਂ ਮੈਂ ਦੇਖਦਾ ਕਿ 20 4 ਨਾਲ ਭਾਗ ਹੋ ਜਾਂਦਾ, ਠੀਕ ਹੈ, 4 5 20। ਸੋ ਇਹ ਤੋਂ ਪਿੱਛੇ ਜਿੰਨੇ ਮਰਜ਼ੀ ਸੰਖਿਆ ਹੋਵੇ, ਅੰਕ ਹੋਣ, ਉਹ ਸਾਰੇ 4 ਨਾਲ ਭਾਗ ਹੋ ਜਾਣਗੇ। ਸੋ 4 ਨਾਲ 420 4 ਨਾਲ ਭਾਗ ਹੋ ਜਾਂਦਾ, 4 1 4 0 4 5 20, 105 ਆ ਗਿਆ ਜਵਾਬ, ਠੀਕ ਹੈ। ਹੁਣ 4 ਜਮ੍ਹਾਂ 2 6, 6 ਜਮ੍ਹਾਂ 0 6, 6 ਵੀ 3 ਨਾਲ ਭਾਗ ਹੋ ਜਾਂਦਾ ਹੈ, ਤੇ ਇਹਦਾ ਮਤਲਬ ਜੇ 6 3 ਨਾਲ ਭਾਗ ਹੁੰਦਾ, 420 ਵੀ 3 ਨਾਲ ਭਾਗ ਹੋ ਜਾਏਗਾ। ਸੋ ਮੈਂ ਮੈਂਟਲੀ ਕੈਲਕੂਲੇਟ ਕੀਤਾ ਕਿ 4 ਨਾਲ ਵੀ ਭਾਗ ਹੁੰਦਾ ਹੈ, 3 ਨਾਲ ਵੀ ਭਾਗ ਹੁੰਦਾ ਹੈ, ਤੇ 4 ਤੀਏ ਔਰ 4 ਔਰ 3 ਕੀ ਨੇ? ਸਹਿ ਅਭਾਜ ਹਨ। ਇਹਦਾ ਮਤਲਬ 4 ਤੀਏ 12, ਇਹ 12 ਨਾਲ ਵੀ ਭਾਗ ਹੋ ਜਾਏਗੀ। ਸੋ ਬੜੇ ਆਰਾਮ ਨਾਲ ਮੈਂਟਲੀ ਕਰਾਂਗਾ। ਦੇਖੋ, ਇਹ 12 ਤੀਏ 36 ਤੇ 42 ਚੋਂ 36 6 ਤੇ 12 ਪੰਜੇ 60, ਕਿੰਨਾ ਸੌਖਾ ਹੋ ਗਿਆ। ਇਹ ਬੱਚਿਓ ਬੜੀ ਹੀ ਕੀਮਤੀ ਚੀਜ਼ ਹੈ, ਤੁਸੀਂ ਇਹਦਾ ਅਭਿਆਸ ਜ਼ਰੂਰ ਕਰਨਾ ਤੇ ਬੜੀ ਛੇਤੀ ਤੁਸੀਂ ਆਪਣੀ ਕੈਲਕੂਲੇਸ਼ਨ ਕਰੋਗੇ। ਹੁਣ ਆਮ ਬੰਦੇ ਕੀ ਕਰਨਗੇ? ਪਹਿਲੇ ਇਹਨੂੰ 2 ਨਾਲ ਕੱਟਣਗੇ, 2 ਨਾਲ ਕੱਟਣ ਤੋਂ ਬਾਅਦ ਫਿਰ 2 ਨਾਲ ਕੱਟਣਗੇ, ਉਸ ਤੋਂ ਬਾਅਦ ਫਿਰ 3 ਨਾਲ ਕੱਟਣਗੇ ਤੇ ਫਿਰ ਆ ਜਾਏਗਾ ਜਵਾਬ 60, ਠੀਕ ਹੈ ਨਾ। ਤੇ ਅਸੀਂ ਕੀ ਕਰਾਂਗੇ? ਨਹੀਂ, 60 ਨਹੀਂ ਆਏਗਾ, 12 ਤੀਏ 36 ਤੇ 12 ਪੰਜੇ 60, 35 ਆਏਗਾ, ਠੀਕ ਹੈ ਨਾ। ਸੋ 35 ਇਹਦਾ ਜਵਾਬ ਆਏਗਾ। ਸੋ ਜੇ ਮੈਨੂੰ ਪਤਾ ਕੀ ਹੈ 20 4 ਨਾਲ ਭਾਗ ਹੁੰਦਾ ਹੈ ਤੇ ਸਾਰਾ 4 ਨਾਲ ਭਾਗ ਹੋ ਜਾਏਗਾ, 4 ਜਮ੍ਹਾਂ 2 6, 3 ਨਾਲ ਭਾਗ ਹੁੰਦਾ ਹੈ, ਸੋ 4 ਤੇ 12, ਇਹ ਸਾਰੀ ਸੰਖਿਆ 12 ਨਾਲ ਭਾਗ ਹੋ ਜਾਏਗੀ, ਬਸ਼ਰਤੇ ਇਹ ਦੋਨੋਂ ਸਹਿ ਅਭਾਜ ਹੋਣ। ਆਓ ਦੋ ਉਦਾਹਰਣ ਇਹਦੇ ਹੋਰ ਅਸੀਂ ਦੇਖਦੇ ਹਾਂ ਵੱਖਰੇ ਵੱਖਰੇ। ਅਗਲਾ ਆ ਗਿਆ ਬੱਚਿਓ, ਹੁਣ 15 ਦਾ ਕਰਾਂਗੇ ਆਪਾਂ। ਇਹ ਦੇਖੋ, ਸੰਖਿਆ 255, ਇਹ ਸੰਖਿਆਵਾਂ 3 ਅਤੇ 5 ਨਾਲ ਪੂਰਾ ਪੂਰਾ ਭਾਗ ਹੋ ਜਾਂਦੀ ਹੈ। ਕਿਉਂ? ਇਹ ਕਿੱਦਾਂ ਪਤਾ ਲੱਗਦਾ? ਜੇ ਅਖੀਰਲਾ ਅੰਕ 0 ਹੋਵੇ ਜਾਂ 5 ਹੋਵੇ ਤੇ ਇਹਦਾ ਮਤਲਬ ਉਹ ਸੰਖਿਆ 5 ਨਾਲ ਭਾਗ ਹੋਏਗੀ ਜ਼ਰੂਰ। ਤੇ ਜੇ ਜੋੜੋ 5 ਜਮ੍ਹਾਂ 5 10, 10 ਜਮ੍ਹਾਂ 2 12, ਜਿਹੜੇ ਇੱਕ ਇਹ ਅੰਕਾਂ ਨੂੰ ਜੋੜਿਆ ਤੇ 12 ਆ ਗਿਆ, ਤੇ 12 3 ਨਾਲ ਭਾਗ ਹੁੰਦਾ ਹੈ। ਜੇ ਅੰਕਾਂ ਦਾ ਜੋੜ 3 ਨਾਲ ਭਾਗ ਹੁੰਦਾ ਹੈ ਤੇ ਸਾਰੀ ਸੰਖਿਆ 3 ਨਾਲ ਭਾਗ ਹੋਏਗੀ। ਇਹਦਾ ਮਤਲਬ ਕਿ 255 3 ਨਾਲ ਵੀ ਭਾਗ ਹੋਏਗਾ, 255 5 ਨਾਲ ਵੀ ਭਾਗ ਹੋਏਗਾ, ਤੇ 3 ਅਤੇ 5 ਸਹਿ ਅਭਾਜ ਹਨ। ਸੋ 3 5 15, ਮੈਂ ਸਿੱਧਾ ਇਹਨੂੰ 15 ਦੇ ਨਾਲ ਭਾਗ ਕਰਾਂਗਾ। ਇਸ ਲਈ 255 ਨੂੰ ਸੰਖਿਆ 15 ਵੀ ਪੂਰਾ ਪੂਰਾ ਭਾਗ ਕਰ ਦੇਗੀ। ਦੇਖੋ, 15 ਏਕਮ 15, ਮੈਂ ਹੁਣ ਦੇਖੋ ਜ਼ਬਾਨੀ ਕਰ ਰਿਹਾ, 15 ਏਕਮ 15, 25 ਚੋਂ 15 ਗਿਆ 10 ਤੇ ਥੱਲੇ ਆ ਗਿਆ 5, 105 ਆ ਗਿਆ। ਤੇ 15 ਦਾ ਪਹਾੜਾ ਮੈਨੂੰ ਆਉਣਾ ਚਾਹੀਦਾ, 15 ਸੱਤੇ 105। ਸੋ ਜਵਾਬ ਆ ਗਿਆ 17। ਸੋ 255 ਬਟਾ 15 ਬਰਾਬਰ ਆ ਗਿਆ 17। ਦੇਖੋ ਬੱਚੋ, ਕਿੰਨਾ ਸੌਖਾ ਹੋ ਗਿਆ ਹਨਾ। ਸੋ ਇਹ ਬੜੀ ਕਮਾਲ ਦੀ ਚੀਜ਼ ਹੈ। ਆਓ ਹੁਣ ਇੱਕ ਆਖਰੀ ਉਦਾਹਰਣ ਹੋਰ ਦੇਖੀਏ। ਹੁਣ ਆ ਗਿਆ ਬੱਚਿਓ, ਪਰ ਤੁਹਾਨੂੰ 18 ਦਾ ਪਹਾੜਾ ਆਉਣਾ ਚਾਹੀਦਾ, ਜਿੱਦਾਂ ਪਹਿਲੇ 15 ਦਾ ਪਹਾੜਾ ਆਉਣਾ ਚਾਹੀਦਾ, 12 ਦਾ ਪਹਾੜਾ ਆਉਣਾ ਚਾਹੀਦਾ, 18 ਦਾ ਪਹਾੜਾ ਆਉਣਾ ਚਾਹੀਦਾ, ਤੇ ਬੜੀ ਸਪੀਡ ਦੇ ਨਾਲ ਇਹ ਕੰਮ ਹੋਣਗਾ। ਹੁਣ ਦੇਖੋ, ਸੰਖਿਆ 558 ਸੰਖਿਆਵਾਂ 2 ਅਤੇ 9 ਨਾਲ ਪੂਰਾ ਪੂਰਾ ਭਾਗ ਹੋ ਜਾਂਦੀ ਹੈ। 2 ਨਾਲ ਕਿਉਂ ਭਾਗ ਹੁੰਦੀ ਹੈ? ਕਿਉਂਕਿ ਇੱਥੇ 8 ਹੈਗਾ। ਇਕਾਈ ਅੰਕ ਜਿਹੜਾ ਹੈ ਉਹ 0 2 4 6 8 ਹੋਵੇ ਤੇ 2 ਨਾਲ ਭਾਗ ਹੋਏਗੀ। ਤੇ 9 ਨਾਲ ਕਿਉਂ ਭਾਗ ਹੁੰਦੀ ਹੈ? ਕਿਉਂਕਿ ਮੈਂ ਇਹਨੂੰ ਜੋੜਿਆ, 8 ਔਰ 5 13, 13 ਔਰ 5 18। ਜੇ ਅੰਕਾਂ ਦਾ ਜੋੜ 9 ਨਾਲ ਭਾਗ ਹੁੰਦਾ ਹੈ ਤੇ ਪੂਰੀ ਸੰਖਿਆ 9 ਨਾਲ ਭਾਗ ਹੋ ਜਾਏਗੀ। ਸੋ 8 ਜਮ੍ਹਾਂ 5 13, 13 ਜਮ੍ਹਾਂ 5 18, 18 9 ਨਾਲ ਭਾਗ ਹੁੰਦਾ ਹੈ ਤੇ ਇਹ ਸੰਖਿਆ ਪੂਰੀ ਦੀ ਪੂਰੀ 9 ਨਾਲ ਭਾਗ ਹੋ ਜਾਏਗੀ। ਤੁਸੀਂ ਕਰਕੇ ਦੇਖ ਲਓ, 9 6 54, 56, 55 ਚੋਂ 54 ਗਿਆ 1 ਤੇ ਥੱਲੇ 8 ਆ ਗਿਆ, 9 ਦੂਣੀ 18। ਠੀਕ ਹੈ। ਸੋ ਇਹ ਤੁਹਾਡਾ ਆ ਗਿਆ 61 ਆਨਸਰ ਆ ਗਿਆ। ਠੀਕ ਹੈ। ਹੁਣ ਦੇਖੋ ਬੱਚਿਓ, 2 ਅਤੇ 9 ਇਹ ਕਿਹੜੀਆਂ ਸਹਿ ਅਭਾਜ ਸੰਖਿਆਵਾਂ ਹਨ। ਸਹਿ ਅਭਾਜ ਸੰਖਿਆਵਾਂ ਦੇ ਭਾਗ ਪਹਿਲੇ ਵਿੱਚ ਅਸੀਂ ਸਿੱਖ ਚੁੱਕੇ ਹਾਂ ਕਿ ਸੰਖਿਆ 2 ਹਰ ਇੱਕ ਟਾਂਗ ਸੰਖਿਆ ਦੇ ਨਾਲ ਸਹਿ ਅਭਾਜ ਜੋੜਾ ਬਣਾਉਂਦੀ ਹੈ। ਸੋ 2 ਹੈਗਾ ਹੀ ਹੈ ਤੇ 9 ਇੱਕ ਟਾਂਗ ਸੰਖਿਆ ਹੈ। ਸੋ 2 ਹਰ ਇੱਕ ਟਾਂਗ ਸੰਖਿਆ ਦੇ ਨਾਲ ਸਹਿ ਅਭਾਜ ਜੋੜਾ ਬਣਾਉਂਦੀ ਹੈ। ਠੀਕ ਹੈ। ਸੋ 2 ਅਤੇ 9 ਸਹਿ ਅਭਾਜ ਸੰਖਿਆਵਾਂ ਹਨ। ਸੋ 2 ਗੁਣਾ 9 ਕੀ ਹੋ ਗਿਆ? 18। ਅਰਥਾਤ ਇਹ ਸੰਖਿਆ 18 ਨਾਲ ਵੀ ਭਾਗ ਹੋ ਜਾਏਗੀ, ਬਸ਼ਰਤੇ ਮੈਨੂੰ 18 ਦਾ ਪਹਾੜਾ ਜਾਂ ਆਂਦਾ ਹੋਵੇ ਤੇ ਮੈਂ ਬੜੀ ਸਪੀਡ ਦੇ ਨਾਲ ਕਰ ਲਾਂਗਾ। ਇਹ ਦੇਖੋ ਮੈਂ ਕਿੱਦਾਂ ਕਰਾਂਗਾ, 18 ਤੀਏ 54, 18 ਤੀਏ 54 ਹੁੰਦਾ ਨਾ ਬੱਚਿਓ, 18 ਤੀਏ 54 ਤੇ 55 ਚੋਂ 54 ਗਿਆ 1, ਥੱਲੇ ਆ ਗਿਆ 8, 18 ਆ ਗਿਆ, 18 ਏਕਮ 18। ਸੋ ਜਵਾਬ ਆ ਗਿਆ 31। ਸੋ 558 ਬਟਾ 18 ਆ ਗਿਆ 31। ਸੋ ਐਸੀ ਪਿਆਰੇ ਵਿਦਿਆਰਥੀਓ ਸਹਿ ਅਭਾਜ ਸੰਖਿਆਵਾਂ ਦਾ ਬੜਾ ਕੀਮਤੀ ਨੁਕਤਾ। ਸੋ ਮੇਰੀ ਤੁਹਾਨੂੰ ਇਹ ਮਤਲਬ ਕਿ ਤਾਕੀਦ ਹੈ ਕਿ ਤੁਸੀਂ ਇਹ 15 ਦਾ ਪਹਾੜੇ ਦੀ, 18 ਦੇ ਪਹਾੜੇ ਦੀ, 12 ਦੇ ਪਹਾੜੇ ਨੂੰ ਜ਼ਰੂਰ ਪੱਕਾ ਕਰ ਲਓ ਤੇ ਇਸ ਤਰ੍ਹਾਂ ਤੁਹਾਨੂੰ ਜਿਹੜਾ ਇਹ ਭਾਗ ਕਰਨ ਦੇ ਨੁਕਤੇ ਦੱਸੇ ਨੇ, ਇਹਨਾਂ ਦਾ ਅਭਿਆਸ ਕਰੋ ਤੇ ਤੁਹਾਡੀ ਜਿਹੜੀ ਸਪੀਡ ਹੈ ਉਹਦੀ ਤੁਹਾਡੀ ਕੈਲਕੂਲੇਸ਼ਨ ਕਰਨ ਦੀ, ਜਿਹੜੀ ਤੁਸੀਂ ਸੰਖਿਆਵਾਂ ਦਾ ਗੁਣਾ ਭਾਗ ਕਰਨਾ ਹੈ, ਉਹ ਬਹੁਤ ਤੇਜ਼ ਹੋ ਜਾਏਗੀ ਤੇ ਤੁਹਾਡਾ ਆਪਣੇ ਪ੍ਰਤੀ ਜਿਹੜਾ ਕੌਨਫੀਡੈਂਸ ਹੈ, ਜਿਹਨੂੰ ਭਰੋਸਾ ਹੈਗਾ, ਉਹ ਹੋਰ ਪੱਕਾ ਹੋਏਗਾ ਤੇ ਤੁਹਾਨੂੰ ਇਹੀ ਮੈਥ, ਇਹੀ ਗਣਿਤ ਜੋ ਤੰਗ ਕਰਦਾ ਹੈ, ਉਹ ਤੁਹਾਨੂੰ ਫਿਰ ਬੜਾ ਰੋਚਕ ਤੇ ਬੜਾ ਤੁਹਾਡੀ ਇਹ 'ਚ ਜਿਹੜੀ ਆਪਣੀ ਦਿਲਚਸਪੀ ਹੈਗੀ ਹੈ, ਉਹ ਵੱਧ ਜਾਏਗੀ। ਸੋ ਇਹਦੇ ਨਾਲ ਬੱਚਿਓ, ਇਹ ਸਹਿ ਅਭਾਜ ਸੰਖਿਆਵਾਂ ਦਾ ਸਾਡਾ ਵਿਸ਼ਾ ਹੈ, ਇੱਥੇ ਹੀ ਸਮਾਪਤ ਹੁੰਦਾ ਹੈ। ਅਗਲੇ ਵੀਡੀਓ ਵਿੱਚ ਕੋਈ ਹੋਰ ਗਣਿਤ ਦਾ ਸਿਧਾਂਤ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।